ਹਾਂਜੀ ਮਿੱਤਰੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਲੇਟ ਹੋ ਗਏ ਬਲੌਗ ਕਰਨਾ ਸੀ ਪਹਿਲਾਂ ਸ਼ੁਰੂ ਕਿ ਨਹੀਂ ਜਾਏ ਕਦੇ ਜੈ ਹਿੰਦ।
ਹਾਂ। ਜੈ ਹਿੰਦ।
ਹਾਏ ਹਾਏ, ਇਹ ਸਾਡਾ ਯਾਰ ਹੰਟਰ, ਇਹਦਾ ਨਾਮਕਰਨ ਕਰਤਾ ਆਪਾਂ। ਪਹਿਲਾਂ ਜੈ ਸੀ ਤੇ ਦੌਧਰ ਖੜਾ ਡੀਕੀ ਜਾਂਦਾ ਤੇ ਚਾਲੇ ਪਾਤੇ ਗੱਭਰੂਆਂ ਨੇ। ਇਹ ਇੱਕ ਸਸਪੈਂਸ ਆ ਵੀ ਕਿੱਧਰ ਨੂੰ ਪਾਤੇ। ਦੋ ਤਿੰਨ ਦਿਨ ਲਾ ਕੇ ਆਵਾਂਗੇ, ਹੌਲੀ ਹੌਲੀ ਮੁੜ ਕੇ ਆਵਾਂਗੇ। ਮਿੱਤਰੋ ਪਾਤੇ ਚਾਲੇ ਤੇ ਦੌਧਰ ਵੀ ਇੱਧਰ ਕਹਿੰਦੇ ਫਿੱਟ ਹੋਇਆ ਫਿਰਦਾ।
ਜੀ।
ਤੂੰ ਨੀਂਦਾਂ ਪੂਰੀਆਂ ਕਰ ਲੈ,
ਨੀਂਦ ਤਾਂ ਪੂਰੀ ਆ।
ਤੂੰ ਕਰ ਲੈ ਨੀਂਦਾਂ ਪੂਰੀਆਂ। ਤੇ ਸਤਿ ਸ੍ਰੀ ਅਕਾਲ ਬੁਲਾਉਂਦਾ ਆਪ ਨੂੰ ਰਹਿ ਗਿਆ ਇੱਧਰ ਦੌਧਰ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਸਾਰਿਆਂ ਦਾ? ਠੀਕ ਆ?
ਕੀ ਹਾਲ ਚਾਲ ਆ ਦੋਸਤੋ? ਚਲੋ ਮਿੱਤਰੋ,
ਹਾਂ, okay by, thank you.
Okay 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 bye ਕਰਤਾ। ਤੇ ਤੇ ਪਹਿਲੀ ਬੱਤੀ ਹੋ ਗਈ ਤੇ ਨਾਲ ਦੀ ਨਾਲ ਹੀ ਕਹਿੰਦੇ ਦੂਜੀ ਬੱਤੀ ਹੋ ਗਈ। ਇੱਕ ਬੱਤੀ ਹਜੇ ਕਲੀਅਰ ਕਰੀ ਆ, ਇਹਦੇ ਵਿੱਚ ਵੀ ਹਜੇ ਪੰਦਰਾਂ ਤੋਂ ਸੋਲਾਂ ਸਕਿੰਟ ਪਏ ਆ। ਇਹਦੇ ਪਾਸੇ ਹੁਣ ਟੈਂਕੀ ਆਪਾਂ ਕਰਾ ਲਈ ਇੱਕ ਵਾਰ ਫੁੱਲ ਤੇ ਬਾਈ ਇਧਰ ਲੱਗਿਆ ਪਿਆ ਤੇਲ ਪਾਉਣ ਤੇ ਟੈਂਕੀ ਜਮਾ ਫੁੱਲ ਕਰਾਉਣੀ ਆ। ਉਧਰ ਕਹਿੰਦਾ ਵੀ ਹਲਕੇ ਹੋ ਜੀਗੇ ਅੱਜ। ਤੇ ਚਾਲੇ ਆਪਾਂ ਲੰਬੇ ਪਾਲੇ ਤੇ ਮਲੋਟ ਕਨੀ ਨੂੰ ਹੋ ਗਏ ਕਿਰਾਂ ਗੱਭਰੂ ਸਿੱਧੇ। ਐ ਵੀ ਮਿੱਤਰੋ ਕਹਿੰਦੇ ਮਲੋਟ ਪਹੁੰਚਣ ਵਾਲੇ ਆ ਗੱਭਰੂ ਹੁਣ। ਤੇ ਮੂਹਰੇ ਕਹਿੰਦੇ ਯੂਨੀਅਨ ਦਾ ਝੰਡਾ ਨਾਲ ਹੀ ਲੈ ਕੇ ਚੱਲੇ ਆ ਅੱਜ ਅਸੀਂ।
ਹਾਂ ਹਾਂ, ਸਹੀ ਬਾਤ ਪੂਰਾ।
ਨਹੀਂ ਤਾਂ ਉਧਰ ਆਨੰਦ ਆਊ,
ਦੇਖਦੇ ਆ ਬਾਕੀ ਕੀ ਗੱਲਬਾਤ ਬਣਦੀ ਉੱਥੇ ਜਾ ਕੇ,
ਕੀ ਗੱਲਬਾਤ ਬਣਦੀ ਆ। ਬਾਕੀ ਗੱਲਬਾਤ ਕਹਿੰਦੇ ਮਿੱਤਰੋ ਜਾ ਕੇ ਪਤਾ ਲੱਗਣੀ ਆ ਹਨਾ। ਤੇ ਬਲੌਗ ਵੀ ਆਉਣਗੇ, ਰੀਲਾਂ ਵੀ ਆਉਣਗੀਆਂ, ਪਤਾ ਹੀ ਨਹੀਂ ਕੀ ਕੁਛ ਆਊਗਾ ਹਾਲੇ ਤਾਂ ਜਾ ਕੇ।
ਕੀ ਕੁਝ ਬਾ ਮਾਲਕ ਕਿਰਪਾ ਕਰੇ, ਕੰਟੈਂਟ ਮਿਲ ਜੇ
ਮਾਲਕ ਕਿਰਪਾ ਕਰੇ, ਦਿਖਾ ਤੁਹਾਨੂੰ ਬਹੁਤ ਕੁਛ ਦਵਾਂਗੇ।
ਬਹੁਤ ਕੁਝ।
ਤੇ ਮਿੱਤਰੋ ਗੰਗਾ ਨਗਰ ਦੇ ਵਿੱਚ ਖੜੇ ਆ ਤੇ ਕੁਲਚੇ ਖਾਂਦੇ ਆ, ਦੇਖਦੇ ਆ ਕਿਵੇਂ ਬਣਾਉਂਦੇ ਆ। ਨਿੰਬੂ ਨੂੰਬੂ ਘੇਰਾ ਦਾ ਚੋਬਰ ਪਾਈ ਜਾਂਦਾ ਫਿੱਟ ਕਰਕੇ।
ਸੌਸ ਹੈ ਨਹੀਂ ਆਪਣੇ ਨਾਲ, ਫੜੋ ਵੀਰੇ।
ਠੀਕ ਆ, ਆਹ ਦੇਖੋ ਜੀ ਚਾਲੇ ਪਏ ਵੇ ਸੀਗੇ ਤੇ ਫਾਈਨਲੀ ਚਾਰ ਵੱਜ ਗਏ ਤੇ ਬਾਈ ਜੂਸ ਵਾਲੇ ਕੋਲ ਰੁਕ ਗਏ ਤੇ ਜੂਸ ਪੀਣ ਵਾਸਤੇ।
ਸੌਸ ਹੈ।
ਤੇ ਜਮਾ ਲਾਈਵ ਕੱਢ ਕੇ ਬਾਈ ਕਹਿੰਦਾ ਪਿਆਉਂਗਾ, ਨਿੱਕੀ ਜਿਹੀ ਰੇਹੜੀ ਆ ਬਾਈ ਕੋਲ। ਤੇ ਇੱਧਰ ਦੌਧਰ ਦੌਧਰ ਕਹਿੰਦਾ ਹਾਲੇ ਤੱਕ ਕੁਛ ਨਹੀਂ ਹੱਥ ਲੱਗਿਆ। ਤੋ ਫਾਈਨਲੀ ਤੁਹਾਨੂੰ ਆ ਟਿੱਬੇ ਜੇ ਦੇਖ ਕੇ ਅੰਦਾਜ਼ਾ ਹੋ ਗਿਆ ਹੋਣਾ, ਕਿਉਂਕਿ ਗੱਭਰੂ ਕਹਿੰਦੇ ਮਿੱਤਰੋ ਰਾਜਸਥਾਨ ਨੂੰ ਚਾਲੇ ਪਾਈ ਬੈਠੇ ਅੱਜ। ਇਹਦੇ ਪਾਸੇ ਕਹਿੰਦੇ ਢਲਕਾਂ ਜਿਹੀਆਂ ਆਈ ਜਾਂਦੀਆਂ ਹੁਣ ਤਾਂ, ਜਿਵੇਂ ਸੜਕ ਵੀ ਪਤੰਦਰਾਂ ਨੇ ਪੱਧਰ ਨਹੀਂ ਕਰਿਆ, ਟਿੱਬਿਆਂ ਉੱਤੋਂ ਦੀ ਉਵੇਂ ਟਪਾਤੀ। ਦੇਖੋ ਇਧਰਲੇ ਪਾਸੇ ਉੱਚੀ ਨੀਵੀਂ ਕਰੀ ਪਈ ਆ ਤੇ ਇਹਦਾ ਜੰਗਲ ਆ ਗਿਆ ਹਨਾ, ਜੰਗਲ ਚ ਮੰਗਲ ਸਾਹਿਬ ਉਧਰ।
ਹਾਂ ਬਾਈ, ਸਹੀ
ਇੱਧਰਲੇ ਪਾਸੇ ਵੀ ਹਾਈਵੇ ਦੇ ਉੱਤੇ ਚੋਬਰ ਧਰਨਾ ਠੋਕੀ ਬੈਠੇ ਆ। ਅਨੂਪਗੜ੍ਹ ਕੋਲ ਫਿਰਦੇ ਆ ਆਪਾਂ ਇਸ ਵਕਤ। ਜਾਮ ਕਰਿਆ ਪਿਆ ਕੰਮ, ਕਹਿੰਦੇ ਚੱਕਾ ਜਾਮ ਕਰਾਤਾ ਸਹੁਰੀ ਲਾਲ ਮਰੂਤੀ ਨੇ ਕਿ ਕੱਲਾ ਆਪਣੇ ਵਾਲਿਆਂ ਨੂੰ ਹੀ ਬਦਨਾਮ ਕਰੀ ਜਾਂਦੇ ਆ।
ਰੋਟੀ
ਕਹਿੰਦੇ ਚੈਂਬਰ ਤੇ ਇਧਰ ਰਾਜਸਥਾਨ ਵਾਲੇ ਨਾਂ ਦੀ ਨਾਲ ਹੀ ਚਾੜ ਦਿੰਦੇ ਆ। ਸੱਜਣੋ ਧੋਖਾ ਨਾ ਖਾ ਜੋ, ਇਹ ਮਿੱਤਰੋ ਨੇਪਾਲ ਨਹੀਂ ਹੈਗਾ, ਇਹ ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਫਿਰਦੇ ਆ ਤੇ ਫਾਰੇ ਨਾਲ ਵੀਰ ਵਰਗੇ ਖੇਤੀ ਕਰਦੇ ਆ। ਇੱਕ ਉਹ ਫਾਰਾ ਚੱਲੀ ਜਾਂਦਾ ਇੱਧਰ, ਦੇਖੋ ਗੱਲਬਾਤ। ਕਿਉਂ ਦਾ ਉਧਰ ਇੱਕ ਨੰਬਰ ਜਾਂ ਮਾਹੌਲ ਆ?
ਬਾਈ, ਮਾਹੌਲ ਆ, ਮਾਹੌਲ ਆ ਪੂਰਾ ਇੱਕ ਨੰਬਰ।
ਆਏ ਹਾਏ ਲੈ ਵੀ ਮਿੱਤਰੋ, ਹੋਟਲ ਆ ਜਿਹੜਾ ਬੁੱਕ ਕਰ ਲਿਆ ਤੇ ਇੱਧਰ ਸਾਨੂੰ ਲੋਹੇ ਦੀ ਚਾਬੀ ਦੇਤੀ ਬਾਈ ਨੇ ਤੇ ਆਹ ਖੜਾ ਕਹਿੰਦੇ ਦੌਧਰ ਵਾਲਾ ਜਹਾਜ਼। ਤੇ ਹੁਣ ਇੱਕ ਵਾਰ ਖਾਣਾ ਖੁਣਾ ਖਾ ਕੇ ਦੁਬਾਰਾ ਚ ਕਰਾਂਗੇ ਲੇਟੇ ਅੱਜ। ਇੱਧਰ ਪੰਜਾਬੀ ਚਿਕਨ ਵਾਲੇ ਵੀਰ ਕੋਲ ਪਹੁੰਚ ਗਏ ਤੇ ਸਰਦਾਰ ਸਾਹਿਬ ਨੇ, ਤੇ ਇਹਨਾਂ ਤੋਂ ਚਿਕਨ ਖਾਣੇ ਅੱਜ। ਤੇ ਦੌਧਰ ਕਹਿੰਦਾ ਮੈਂ ਦਹੀਂ ਖਾਣਾ, ਦਹੀਂ ਲੈਣ ਭੱਜ ਗਿਆ। ਆਹ ਫਿਰਦੇ ਨੇ ਸਰਦਾਰ ਸਾਹਿਬ ਮਿੱਤਰੋ, ਇਹਨਾਂ ਦਾ ਵੱਡਾ ਇਹ ਕਰੋ ਚੈੱਕ। ਫਾਈਨਲੀ ਮਿੱਤਰੋ ਨੌ ਵੱਜ ਗਏ ਤੇ ਰੋਟੀ ਆ ਜਿਹੜੀ ਆਪਾਂ ਹੁਣ ਛਕ ਲਈ ਤੇ ਹੁਣ ਜਿਵੇਂ ਕਰੀਏ ਜਮਾ ਫਿੱਟ ਹੋ ਗਏ ਖਾ ਕੇ ਰੋਟੀ। ਤੇ ਖੰਡ ਜੀ ਬਹੁਤ ਸਵਾਦ ਸੀ। ਬਾਕੀ ਸਰਦਾਰ ਸਾਹਿਬ ਮਿੱਤਰੋ ਨੇਚਰ ਦੇ ਬਹੁਤ ਚੰਗੇ ਨੇ ਤੇ ਅੰਮ੍ਰਿਤਸਰ ਸਾਹਿਬ ਤੋਂ ਨੇ। ਤੇ ਵੀ ਜਿਹੜੇ ਮੇਰੇ ਫਾਦਰ ਸਾਹਿਬ ਸੀ ਆਪਣਾ ਫੌਜ ਦੇ ਵਿੱਚ ਸੀ, ਉਹ ਬਸ ਮਾਈਗ੍ਰੇਟ ਹੋ ਕੇ ਇੱਧਰ ਆ ਕੇ ਕਹਿੰਦਾ ਬਸ ਇੱਥੇ ਹੀ ਸੈਟਲ ਹੋ ਗਏ। ਤੇ ਹੁਣ ਇਹ ਸਰਦਾਰ ਸਾਹਿਬ ਦਾ ਬੀਕਾਨੇਰ ਦੇ ਵਿੱਚ ਹੈਗਾ ਜੀ ਢਾਬਾ ਪੰਜਾਬੀ ਚਿਕਨ ਅੰਕਲ ਕਾਰਨਰ ਹੈ।